ਬਟਾਲਾ ਦੇ ਨੇੜਲੇ ਖਜ਼ਾਨਾ ਵਿਖੇ ਕਰਵਾਈ ਗਈ ਐਥਲੀਟ ਮੀਟ, ਜਿਸ ਵਿੱਚ ਪੰਜਾਬ ਦੇ ਨਾਲ-ਨਾਲ ਹਰਿਆਣਾ ਦੇ ਖਿਡਾਰੀਆਂ ਨੇ ਵੀ ਹਿੱਸਾ ਲਿਆ। ਖੇਡਾਂ ਕਰਾਉਣ ਵਾਲੇ ਪ੍ਰਬੰਧਕਾਂ ਨੇ ਕਿਹਾ ਕਿ ਪਿਛਲੇ ਨੌਂ ਸਾਲ ਤੋਂ ਅਸੀਂ ਖੇਡਾਂ ਕਰਵਾ ਰਹੇ ਹਾਂ। ਮਕਸਦ ਹੈ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨਾ ਅਤੇ ਖੇਡਾਂ ਵੱਲ ਪ੍ਰੇਰਿਤ ਕਰਨਾ। ਅੱਜ ਅਸੀਂ ਜੇਤੂ ਖਿਡਾਰੀਆਂ ਨੂੰ ਨਗਦ ਇਨਾਮ ਵੰਡੇ ਨੇ। ਦੇਖੋ ਲਾਈਵ ਤਸਵੀਰਾਂ News Punjab ਤੇ।
ਫਾਈਨਲ ਉਹ ਟਰੈਕ ਦੇ ਮੇਨ
ਟਫ ਤੇ ਵਾਧੂ ਸੀਗਾ ਮੈਚ। ਮੇਰੀ ਪੋਜੀਸ਼ਨ ਸੀ ਪਿੱਛੇ ਡਿਫੈਂਸ ਤੇ ਸੈਂਟਰ ਆਫ।
ਟੀਮ ਦੀ ਪੋਜੀਸ਼ਨ ਹੈ?
ਟੀਮ ਬਹੁਤ ਵਧੀਆ ਖੇਡੀ ਅੱਜ। ਮੈਂ ਟੀਮ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਕਿ ਟੀਮ ਹੋਰ ਮਿਹਨਤ ਕਰੇ ਬਸ।
ਕਿੰਨਾ ਕੁ ਸਮਝਦੇ ਹੋ ਕਿ ਸਪੋਰਟਸਮੈਨ ਸਪਿਰਿਟ ਦੇ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਵਾ, ਕਿੰਨਾ ਕੁ ਕ- ਇੱਕ ਪਲੇਅਰ ਨੂੰ ਕੀ ਕਰਨਾ ਚਾਹੀਦਾ?
ਪਲੇਅਰ ਨੂੰ ਮੋਟੀਵੇਟ ਕਰਨਾ ਚਾਹੀਦਾ, ਹੋਰ ਤੋਂ ਹੋਰ, ਜ਼ਿਆਦਾ ਤੋਂ ਜ਼ਿਆਦਾ ਹੋਰ ਵਧਾਉਣਾ ਚਾਹੀਦਾ ਪਲੇਅਰ ਨੂੰ।
ਕਿੰਨੀ ਕੁ ਖੁਸ਼ੀ ਅੱਜ ਟੀਮ 'ਚ?
ਬਹੁਤ ਜ਼ਿਆਦਾ ਹੈ ਸਰ।
ਜੀ, ਇਹ ਖੇਡਾਂ ਕਰਾਉਣ ਦਾ ਮਕਸਦ ਕੀ ਹੈ?
ਖੇਡਾਂ ਇੱਕ ਤੰਦਰੁਸਤ ਪੀੜ੍ਹੀ ਨੂੰ ਬਣਾਉਣਾ, ਨਸ਼ਿਆਂ ਤੋਂ ਤੋੜ ਕੇ ਜਿਹੜੀ ਆ ਇੱਕ ਤੰਦਰੁਸਤ ਜਨਰੇਸ਼ਨ ਇੱਕ ਵਧੀਆ ਤਰੀਕੇ ਦੇ ਨਾਲ ਉਸ ਪਲੇਟਫਾਰਮ ਤੇ ਲੈ ਕੇ ਆਉਣਾ, ਜਿਹੜਾ ਇੱਕ ਤੰ- ਚੰਗਾ ਸਮਾਜ, ਇੱਕ ਚੰਗਾ ਉਸ ਦੀ ਸਿਰਜਣਾ ਕੀਤੀ ਜਾ ਸਕੇ ਜੀ।
ਕਿੱਥੋਂ ਕਿੱਥੋਂ ਬੱਚੇ ਖੇਡਣ ਆਉਂਦੇ ਆ?
ਬੱਚੇ ਜੋ ਸਾਡੇ ਇਸ ਗਰਾਊਂਡ ਦੇ ਵਿੱਚ ਆਉਂਦੇ ਜੀ, ਉਹ ਤਕਰੀਬਨ ਅ, ਲਾਗੇ ਲਾਗੇ ਦੇ ਏਰੀਏ, ਛੋਟੇ ਛੋਟੇ ਪਿੰਡ ਆ ਜਿਹੜੇ ਲਾਗੇ ਟਪਈ ਜਾਂ ਦਸ ਪੰਦਰਾਂ ਪਿੰਡ, ਦਸ ਪੰਦਰਾਂ ਕਿਲੋਮੀਟਰ ਦੂਰ ਤੱਕ।
ਕਨੀਲਾ ਰਹੀ ਹੈ। ਅੱਜ ਕਿੱਥੋਂ ਬੱਚੇ ਆਏ ਨੇ?
ਅੱਜ ਦੀ ਤਰੀਕ ਦੇ ਵਿੱਚ ਤਕਰੀਬਨ ਓਪਨ ਦਾ ਕੰਪੀਟੀਸ਼ਨ ਆ, ਜਿਹਦੇ ਵਿੱਚ ਪੰਜਾਬ ਤੇ ਹਰਿਆਣਾ ਤੋਂ ਬੱਚੇ ਪਹੁੰਚੇ ਆ, ਜਿਹੜਾ ਅੰਡਰ ਵੀਹ, ਸਤਾਰਾਂ, ਚੌਦਾਂ, ਗਿਆਰਾਂ ਇਹਦਾ ਇਹਦੇ ਵਿੱਚ ਡਿਸਟ੍ਰਿਕਟ ਗੁਰਦਾਸਪੁਰ ਸਾਰੇ ਜ਼ਿਲ੍ਹੇ ਦੇ ਵਿੱਚੋਂ ਆਏ ਆ ਬੱਚੇ ਜੀ ਇਹ।
ਕੀ ਨਾਮ ਹੈ ਜੀ?
ਮੇਰਾ ਹਰਜਿੰਦਰ ਕਾਲੋਂ ਆ ਜੀ ਮੈਂ।
ਜੀ, ਇਹ ਕਦੋਂ ਤੋਂ ਅਹ, ਜਿਹੜਾ ਟੂਰਨਾਮੈਂਟਸ ਕਰਾਏ ਜਾ ਰਹੇ ਆ, ਕਿੰਨੇ ਬੱਚੇ ਹਿੱਸਾ ਲੈਂਦੇ, ਕਿੱਥੋਂ ਕਿੱਥੋਂ ਆਉਂਦੇ ਆ?
ਇਹ ਬੱਚੇ ਜੀ ਅ, ਨੌਵੀਂ ਐਥਲੈਟਿਕਸ ਮੀਟ ਆ। ਇਸ ਵਾਰੀ ਇਹਦੇ ਵਿੱਚ ਅਸੀਂ ਫੁੱਟਬਾਲ ਦੇ ਮੈਚ ਵੀ ਰੱਖੇ ਆ ਔਰ ਆਲ ਓਵਰ ਪੰਜਾਬ ਤੋਂ ਵੀ, ਈਵਨ ਕਿ ਆਪ ਅ, ਹਰਿਆਣੇ ਤੋਂ ਵੀ ਬੱਚੇ ਆ ਰਹੇ ਜੀ ਇਸ ਵਾਰੀ।
ਗਿਆਰਾਂ ਸਾਲ ਵਾਲੇ ਬੱਚੇ ਪਹੁੰਚ ਜਾਣ।
ਅਸੀਂ ਕੈਸ਼ ਪ੍ਰਾਈਜ਼ ਦਿੰਦੇ ਆ।
ਜਿਨ੍ਹਾਂ ਨੇ ਲਾਉਣੀ ਆ।
ਪਿਛਲੇ ਨੌਂ ਸਾਲ ਤੋਂ ਅਸੀਂ ਕਰਾ ਰਹੇ ਹਾਂ ਤੇ ਨਾਲ ਨਾਲ ਅਸੀਂ ਐਥਲੈਟਿਕਸ ਦੀ ਅਕੈਡਮੀ ਵੀ ਜਿਹੜੀ ਹੈ, ਸਾਡੇ ਕੋਲ ਪੈਂਹਠ ਸੱਤਰ ਬੱਚੇ ਵਾਧੇ ਘਟਦੇ ਰਹਿੰਦੇ ਆ, ਜਿਹੜੇ ਕਿ ਉਹਨਾਂ ਨੂੰ ਅਸੀਂ ਅ- ਉਹਨਾਂ ਲਈ ਖਾਣਾ ਵੀ ਪ੍ਰੋਵਾਈਡ ਕਰਦੇ ਆ, ਸ਼ੂ, ਸਪਾਈਕਸ, ਐਵਰੀਥਿੰਗ ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਤੇ ਉਹਨਾਂ ਦੀ ਦੀ ਤਿੰਨ ਕੋਚ ਜਿਹੜੇ ਆ, ਉਹ ਉਹਨਾਂ ਦੀ ਐਵਰੀ ਡੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹੋਏ ਜੀ।
ਕਿੰਨੇ ਅੱਜ ਕਿਹੜੀ ਕਿਹੜੀ ਖੇਡ ਕਰਾਈ ਗਈ ਔਰ ਬੱਚਿਆਂ ਨੂੰ ਕੀ ਕੀ ਇਨਾਮ ਵਜੋਂ ਦਿੱਤਾ ਗਿਆ?
ਅੱਜ ਤਕਰੀਬਨ ਜਿਹੜੇ ਐਥਲੈਟਿਕਸ ਦੇ ਅ, ਬਤਾਲੀ ਮ- ਵੱਖ-ਵੱਖ ਇਵੈਂਟ ਸੀਗੇ, ਕੁੜੀ ਮੁੰਡਿਆਂ ਦੇ, ਓਪਨ ਦੇ ਤੇ ਲੋਕਲ ਬਤਾਲੀ ਇਵੈਂਟ ਸੀਗੇ। ਦੋ ਮੈਚ ਸਾਡੇ ਕੋਲ ਫੁੱਟਬਾਲ ਦੇ ਸੀਗੇ ਤੇ ਸਾਰਿਆਂ ਨੂੰ ਅਸੀਂ ਕੈਸ਼ ਪ੍ਰਾਈਜ਼ ਦੇ ਰਹੇ ਹਾਂ।
ਮਕਸਦ ਕੀ ਕਰਵਾਉਣ ਦਾ?
ਮਕਸਦ ਕਿਉਂਕਿ ਅਸੀਂ ਖੁਦ ਵੀ ਐਥਲੀਟ ਰਹੇ ਹਾਂ। ਇਸ ਇਸ ਪਿੰਡ ਨੇ ਜਿਹੜਾ ਨਾ ਐਥਲੈਟਿਕਸ ਤੇ ਫੁੱਟਬਾਲ, ਕਬੱਡੀ ਦੇ ਵਿੱਚ ਬਹੁਤ ਨਾਮ ਕਮਾਇਆ। ਪਿਛਲੇ ਕੋਈ ਕੁਝ ਸਮੇਂ ਤੋਂ ਇਹ ਸਟਾਪ ਹੋ ਗਿਆ ਸੀਗਾ। ਉਹ ਸਟਾਪ ਨੂੰ ਅਸੀਂ ਤੋੜਨ ਵਾਸਤੇ ਉਪਰਾਲਾ ਕਰ ਰਹੇ ਹਾਂ।
ਬੱਚੇ ਭੱਜ ਰਹੇ ਆ ਚਾਰ ਸੌ ਮੀਟਰ, ਨੂੰ ਕਲੀਅਰ ਕਰ ਦਿਓ।
ਸਮੇਂ ਦੇ ਨਾਲ ਨਾਲ ਅਸੀਂ ਅਪਰੂਵ ਕਰ ਰਹੇ ਹਾਂ।
ਬੱਚੇ ਭੱਜ ਰਹੇ ਆ।
ਗੈਪ ਬਹੁਤ ਪੈ ਗਿਆ ਸੀਗਾ, ਗੈਪ ਤੋੜਨ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਪਿਛਲਾ ਸਾਡਾ ਗੈਪ ਟੁੱਟ ਗਿਆ ਸੀਗਾ, ਸਾਡੇ ਨੈਸ਼ਨਲ ਦੇ ਵਿੱਚ ਖਜਾਲੇ ਦੇ ਨੌਂ ਨੌਂ ਦਸ ਦਸ ਐਥਲੀਟ ਜਿਹੜੇ ਉਹ ਜਾਂਦੇ ਸੀ, ਉਹ ਗੈਪ ਤਕਰੀਬਨ ਅਸੀਂ ਵੈਰੀ ਕਲੋਜ਼ ਟੂ ਬ੍ਰੇਕ।